ਆਮ ਆਦਮੀ ਪਾਰਟੀ ਮੰਤਰੀ ਅਮਨ ਅਰੋੜਾ ਨੇ ਜਲੰਧਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਸ਼ੀਤਲ ਅੰਗੂਰਾਲ ਤੇ ਨਿਸ਼ਾਨੇ ਸਾਧੇ। ਜੀ ਹਾਂ, ਉਹਨਾਂ ਨੇ ਸ਼ੀਤਲ ਅੰਗੂਰਾਲ ਨੂੰ ਪੰਜ ਸਵਾਲ ਪੁੱਛੇ ਤੇ ਕਿਹਾ ਕਿ ਉਹਨਾਂ ਨੂੰ ਇਹਨਾਂ ਸਵਾਲਾਂ ਦੇ ਜਵਾਬ ਜਲੰਧਰ ਪੱਛਮੀ ਦੇ ਲੋਕਾਂ ਨੂੰ ਦੇਣੇ ਚਾਹੀਦੇ ਨੇ। ਆਮ ਆਦਮੀ ਪਾਰਟੀ ਪੰਜਾਬ ਨੇ ਭਾਜਪਾ ਉਮੀਦਵਾਰ ਸ਼ੀਤਲ ਅੰਗੂਰਾਲ ਤੇ ਜਲੰਧਰ ਪੱਛਮੀ ਦੇ ਲੋਕਾਂ ਨਾਲ ਧੋਖਾ ਕਰਨ, ਉਹਨਾਂ ਦੇ ਫਤਵੇ ਦਾ ਨਰਾਦਰ ਕਰਨ ਅਤੇ ਲੋਕਾਂ ਦੀ ਭਲਾਈ ਤੋਂ ਉੱਪਰ ਆਪਣੇ ਸਵਾਰਥੀ ਤੇ ਗੈਰ ਕਾਨੂੰਨੀ ਕੰਮਾਂ ਨੂੰ ਪਹਿਲ ਦੇਣ ਦੇ ਲਈ ਤਿੱਖਾ ਹਮਲਾ ਕੀਤਾ। ਅਮਨ ਅਰੋੜਾ ਦੇ ਨਾਲ ਆਮ ਆਦਮੀ ਪਾਰਟੀ ਦੇ ਜਲੰਧਰ ਲੋਕ ਸਭਾ ਉਮੀਦਵਾਰ ਪਵਨ ਕੁਮਾਰ ਟੀਨੂ ਤੇ ਲਹਿਰਾ ਤੋਂ ਵਿਧਾਇਕ ਬਰਿੰਦਰ ਗੋਇਲ ਵੀ ਮੌਜੂਦ ਰਹੇ। ਆਮ ਆਦਮੀ ਪਾਰਟੀ ਆਗੂ ਨੇ ਕਿਹਾ ਕਿ ਸ਼ੀਤਲ ਅੰਗੂਰਾਲ ਨੇ ਆਪਣੇ ਸਵਾਰਥ ਲਈ ਇਹ ਜ਼ਿਮਨੀ ਚੋਣ ਜਲੰਧਰ ਦੇ ਲੋਕਾਂ ਤੇ ਥੋਪ ਦਿੱਤੀ ਹੈ। ਉਹਨਾਂ ਕਿਹਾ ਕਿ ਉਹਨਾਂ ਨੇ ਲੋਕਾਂ ਨਾਲ ਧੋਖਾ ਕੀਤਾ ਤੇ ਹੁਣ ਜਲੰਧਰ ਦੇ ਲੋਕ ਇਸ ਵਾਰੀ ਉਹਨਾਂ ਨੂੰ ਸਬਕ ਸਿਖਾਉਣਗੇ। ਅਮਨ ਅਰੋੜਾ ਨੇ ਕਿਹਾ ਕਿ ਸ਼ੀਤਲ ਅੰਗੂਰਾਲ ਨੇ ਆਪਣੇ ਹਲਕੇ ਦੇ ਲੋਕਾਂ ਤੇ ਉਹਨਾਂ ਦੇ ਫਤਵੇ ਤੋਂ ਵੱਧ ਕੇ ਤਾਨਾਸ਼ਾਹੀ ਪਾਰਟੀ ਭਾਜਪਾ ਨੂੰ ਚੁਣਿਆ। ਉਹਨਾਂ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਸ਼ੀਤਲ ਅੰਗੂਰਾਲ ਤੱਕ ਬਿਹਤਰ ਪਤਾ ਨੇ ਤੇ ਉਹਨਾਂ ਨਾਲੋਂ ਵੀ ਵੱਧ ਉਹਨਾਂ ਦੇ ਕਿਰਦਾਰ ਨੂੰ ਜਾਣਨ ਵਾਲੇ ਜਲੰਧਰ ਵੈਸਟ ਦੇ ਪੌਣੇ ਦੋ ਲੱਖ ਵੋਟਰ ਨੇ ਜਿਹੜੇ, ਉਹ ਹੋਰ ਵੀ ਬਿਹਤਰ ਤਰੀਕੇ ਦੇ ਨਾਲ ਜਾਣਦੇ ਨੇ। ਮੈਂ ਪੁੱਛਣਾ ਚਾਹੂੰਗਾ ਸ਼ੀਤਲ ਅੰਗੂਰਾਲ ਤੋਂ ਪਹਿਲਾ ਸਵਾਲ ਕਿ ਤੁਸੀਂ ਢਾਈ ਮਹੀਨੇ ਪਹਿਲਾਂ ਆਮ ਆਦਮੀ ਪਾਰਟੀ ਚੋਂ ਰਿਜ਼ਾਈਨ ਕੀਤਾ, ਬੀਜੇਪੀ ਦੇ ਵਿੱਚ ਸ਼ਾਮਲ ਹੋਏ ਤੇ ਜਿਸ ਦਿਨ ਇਲੈਕਸ਼ਨ ਹੋ ਗਈ ਉਸ ਤੋਂ ਉਸ ਦਿਨ ਤੁਸੀਂ ਰਿਜ਼ਾਈਨ ਕਰਨ ਦੇ ਢਾਈ ਮਹੀਨੇ ਬਾਅਦ ਤੁਸੀਂ ਆਪਦਾ ਅਸਤੀਫਾ, ਆਪਦਾ ਰੈਜ਼ਿਗਨੇਸ਼ਨ ਵਾਪਸ ਲਿਆ। ਕੀ ਸਾਬਤ ਕਰਨਾ ਚਾਹੁੰਦੇ ਸੀਗੇ? ਕੀ ਉਹ ਇਹ ਸਮਝ ਚੁੱਕੇ ਸੀਗੇ? ਮੇਰਾ ਸਵਾਲ ਹੈ ਸ਼ੀਤਲ ਅੰਗੂਰਾਲ ਨੂੰ, ਮੇਰਾ ਸਵਾਲ ਹੈ ਕਿ ਕੀ ਉਹ ਸਮਝ ਚੁੱਕੇ ਸੀਗੇ ਢਾਈ ਮਹੀਨੇ ਬੀਜੇਪੀ ਦੀ ਕੈਂਪੇਨ ਦੇ ਵਿੱਚ ਫਿਰ ਕੇ ਸੁਸ਼ੀਲ ਕੁਮਾਰ ਰਿੰਕੂ ਦੇ ਨਾਲ ਕਿ ਬੀਜੇਪੀ ਦੇ ਪੱਲੇ ਕੁਝ ਹੈ ਨਹੀਂ ਔਰ ਉਹਨਾਂ ਨੂੰ ਲੋਕਾਂ ਨੇ, ਜਲੰਧਰ ਵੈਸਟ ਦੇ ਲੋਕਾਂ ਨੇ ਮੂੰਹ ਨਹੀਂ ਲਾਉਣਾ ਤੇ ਉਹ ਬੁਰੀ ਤਰ੍ਹਾਂ ਹਾਰਨਗੇ, ਬੁਰੀ ਤਰ੍ਹਾਂ ਸ਼ਿਕਸਤ ਹੋਣਗੇ ਇੱਥੋਂ? ਕਿ ਇਸੇ ਕਰਕੇ ਉਹਨਾਂ ਨੇ ਆਪਣਾ ਜਿਹੜਾ ਅਸਤੀਫਾ ਸੀ ਉਹ ਵਾਪਸ ਲਿਆ? ਪਰ ਖੁਸ਼ਕਿਸਮਤੀ ਸਾਡੀ ਆਮ ਆਦਮੀ ਪਾਰਟੀ ਦੀ ਔਰ ਜਲੰਧਰ ਵੈਸਟ ਦੇ ਲੋਕਾਂ ਦੀ ਕਿ ਉਹ ਅਸਤੀਫਾ ਉਹਨਾਂ ਦੇ ਅਸਤੀਫਾ ਵਾਪਸ ਲੈਣ ਤੋਂ ਦੋ ਦਿਨ ਪਹਿਲਾਂ ਮਨਜ਼ੂਰ ਹੋ ਚੁੱਕਿਆ ਸੀਗਾ ਤੇ ਅੱਜ ਆਮ ਆਦਮੀ ਪਾਰਟੀ ਦਸ ਤਰੀਕ ਨੂੰ ਜਲੰਧਰ ਵੈਸਟ ਦੇ ਲੋਕਾਂ ਦੇ ਦੇ ਰਾਹੀਂ ਇੱਕ ਚੰਗਾ ਇਮਾਨਦਾਰ ਕੈਂਡੀਡੇਟ ਜਿਹੜਾ ਐਮਐਲਏ ਬਣਾਉਣ ਜਾ ਰਹੀ ਹੈ। ਸੋ ਮੇਰਾ ਪਹਿਲਾ ਸਵਾਲ, ਕੀ ਕਾਰਨ ਸੀਗੇ ਕਿ ਪਹਿਲਾਂ ਤੁਸੀਂ ਅਸਤੀਫਾ ਦਿੱਤਾ ਵਿਧਾਨ ਸਭਾ ਦੇ ਸਪੀਕਰ ਨੂੰ, ਮੁੜ ਕੇ ਵਾਪਸ ਕਰਨ ਚੱਲ ਪਏ? ਕੀ ਤੁਹਾਨੂੰ ਜੋ ਜਨਾਜ਼ਾ ਬੀਜੇਪੀ ਦਾ ਨਿਕਲਣ ਵਾਲਾ ਹੈ, ਕੀ ਤੁਹਾਨੂੰ ਉਹ ਭਲੀ ਭਾਂਤੀ ਅੰਦਾਜ਼ਾ ਹੋ ਚੁੱਕਿਆ ਸੀਗਾ ਜਾਂ ਤੁਹਾਡੀਆਂ ਜਿਹੜੀਆਂ ਕੋਈ ਕਮਿਟਮੈਂਟਾਂ ਹੋਈਆਂ ਸੀਗੀਆਂ, ਸੈਟਿੰਗਾਂ ਹੋਈਆਂ ਸੀਗੀਆਂ, ਉਹਦੇ ਉੱਪਰ ਬੀਜੇਪੀ ਖਰਾ ਨਹੀਂ ਉਤਰੀ ਸੀਗੀ? ਮੇਰਾ ਦੂਸਰਾ ਸਵਾਲ ਸ਼ੀਤਲ ਅੰਗੂਰਾਲ ਨੂੰ ਕਿ ਅੱਜ ਤੋਂ ਨਹੀਂ, ਜਲੰਧਰ ਵੈਸਟ ਦੇ ਲੋਕ ਨੇ ਜਿਹੜੇ ਉਹ ਪਿਛਲੇ ਤੀਹ ਚਾਲੀ ਸਾਲਾਂ ਤੋਂ ਸ਼ੀਤਲ ਅੰਗੁਰਾਲ ਔਰ ਸੁਸ਼ੀਲ ਕੁਮਾਰ ਰਿੰਕੂ ਦੇ ਜੋ ਆਪਸ ਦੇ ਵਿੱਚ ਰਿਸ਼ਤੇ ਰਹੇ ਨੇ, ਜੋ ਇੱਟ ਕੁੱਤੇ ਦਾ ਵੈਰ ਰਿਹਾ, ਜੋ ਦੁਸ਼ਮਣੀਆਂ ਰਹੀਆਂ ਨੇ, ਜਿਹਦੇ ਵਿੱਚ ਉਹਨਾਂ ਨੇ ਇੱਕ ਦੂਜੇ ਦੇ ਪਰਿਵਾਰਾਂ ਨੂੰ ਵੀ ਨਹੀਂ ਬਖਸ਼ਿਆ, ਇਹੋ ਜਿਹਾ ਕਿਹੜਾ ਕਾਮਨ ਇੰਟਰਸਟ ਸੀਗਾ, ਇਹੋ ਜਿਹਾ ਕਿਹੜਾ ਦੋਨਾਂ ਦਾ ਨਿੱਜੀ ਹਿੱਤ ਪੈਦਾ ਕੀਤਾ ਬੀਜੇਪੀ ਨੇ ਕਿ ਅੱਜ ਉਹ ਦੋਨੋਂ ਘਿਓ ਖਿਚੜੀ ਹੋਏ ਫਿਰਦੇ ਨੇ? ਔਰ ਇਸ ਤੋਂ ਵੀ ਵੱਡਾ ਸਵਾਲ ਉਹਨਾਂ ਨੂੰ ਇਹ ਹੈ ਕਿ ਜਿਹੜੇ ਉਹਨਾਂ ਦੇ ਦੋਏ ਪਾਸਿਆਂ ਦੇ ਸੈਂਕੜੇ ਸਾਥੀਆਂ ਨੇ, ਵਰਕਰਾਂ ਨੇ, ਸਪੋਰਟਰਾਂ ਨੇ ਉਹਨਾਂ ਪਿੱਛੇ ਲੜਾਈਆਂ ਲੜੀਆਂ, ਉਹਨਾਂ ਪਿੱਛੇ ਪਰਚੇ ਕਰਾਏ, ਕਿ ਉਹਨਾਂ ਦਾ ਅੱਜ ਕੀ ਹਾਲ ਹੈ? ਤੁਸੀਂ ਤਾਂ ਦੋਨੋਂ ਜੱਫੀਆਂ ਪਾ ਕੇ ਆਪਦੇ ਇੱਕ ਕਾਮਨ ਇੰਟਰਸਟ ਪਿੱਛੇ ਤੁਸੀਂ ਤਾਂ ਤੁਰ ਪਏ, ਪਰ ਜਿਨ੍ਹਾਂ ਸਾਥੀਆਂ ਨੇ ਤੁਹਾਡੇ ਨਾਲ ਪਰਚੇ ਸਹੇ ਨੇ, ਇੱਕ ਦੂਜੇ ਦੇ ਪਰਿਵਾਰਾਂ ਦੇ ਉੱਪਰ ਵੀ ਪਰਚੇ ਕਰਾਉਣ ਦੇ ਵਿੱਚ ਕਸਰ ਨਹੀਂ ਛੱਡੀ, ਉਹਨਾਂ ਦਾ ਕੀ ਸਟੇਟਸ ਹੈ? ਇਹ ਅੱਜ ਸੁਸ਼ੀਲ ਕੁਮਾਰ ਰਿੰਕੂ ਔਰ ਸ਼ੀਤਲ ਅੰਗੁਰਾਲ ਜ਼ਰੂਰ ਦੱਸਣ। ਮੇਰਾ ਤੀਸਰਾ ਸਵਾਲ, ਲੋਕ ਕਿਸੇ ਨੂੰ ਵੀ ਚੁਣਦੇ ਨੇ ਜਦੋਂ ਵੋਟਾਂ ਪਾ ਕੇ, ਤੇ ਲੋਕ ਐਕਸਪੈਕਟ ਕਰਦੇ ਨੇ ਔਰ ਪੋਲੀਟੀਕਲ ਕਲਾਸ ਦੀ ਜ਼ਿੰਮੇਵਾਰੀ ਹੁੰਦੀ ਹੈ, ਲੀਡਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹਨਾਂ ਦੇ ਇਲਾਕਿਆਂ ਦੇ ਵਿੱਚ, ਉਹਨਾਂ ਦੇ ਹਲਕਿਆਂ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਇਲੀਗਲ ਐਕਟੀਵਿਟੀ, ਕੋਈ ਮਾੜੀ ਐਕਟੀਵਿਟੀ, ਚਾਹੇ ਉਹ ਚੋਰੀਆਂ ਚਕਾਰੀਆਂ ਨੇ, ਚਾਹੇ ਉਹ ਨਸ਼ੇ ਨੇ, ਚਾਹੇ ਉਹ ਦੜੇ ਸੱਟੇ ਨੇ, ਚਾਹੇ ਉਹ ਲੋਟਰੀਆਂ ਨੇ, ਚਾਹੇ ਉਹ ਨਕਲੀ ਸ਼ਰਾਬਾਂ ਨੇ, ਚਾਹੇ ਉਹ ਲੋਕਾਂ ਦੀਆਂ ਪ੍ਰਾਪਰਟੀਆਂ ਦੇ ਉੱਪਰ ਕਬਜ਼ੇ ਨੇ, ਇਹ ਹਰੇਕ ਚੁਣੇ ਹੋਏ ਨੁਮਾਇੰਦੇ ਦੀ ਜ਼ਿੰਮੇਵਾਰੀ ਹੁੰਦੀ ਹੈ ਇਨਸ਼ੋਰ ਕਰਨਾ ਕਿ ਆਪਦੇ ਹਲਕੇ ਦੇ ਵਿੱਚ ਉਹ ਇਨਸ਼ੋਰ ਕਰੇ। ਸੌ ਪਰਸੈਂਟ ਨਾ ਸਹੀ ਤਾਂ ਘੱਟੋ ਘੱਟ ਸੌ ਪਰਸੈਂਟ ਕੋਸ਼ਿਸ਼ ਜ਼ਰੂਰ ਹੋਣੀ ਚਾਹੀਦੀ ਹੈ ਹਰੇਕ ਚੁਣੇ ਹੋਏ ਨੁਮਾਇੰਦੇ ਦੀ ਕਿ ਇਹੋ ਜਿਹੀਆਂ illegal, anti social, immoral activities ਨੇ ਜਿਹੜੀਆਂ, ਉਹ ਕੋਈ ਵੀ ਲੀਡਰ ਆਪਦੇ ਹਲਕੇ ਦੇ ਵਿੱਚ ਚੱਲਣ ਨਾ ਦੇਵੇ। ਪਰ ਹੁਣ ਪਿਛਲੇ ਤਕਰੀਬਨ ਪੰਜ ਛੇ ਦਿਨਾਂ ਤੋਂ ਅਸੀਂ ਲੋਕ ਜਿਹੜੇ ਬਾਹਰੋਂ ਆਇਆ ਤੇ ਸਾਡੇ ਵਰਗੇ ਹੋਰ ਸੈਂਕੜੇ ਲੋਕ, ਉਹ ਜਦੋਂ ਸ਼ੀਤਲ ਅੰਗੁਰਾਲ ਦੀ ਪਿਛਲੇ ਦੋ ਸਵਾ ਦੋ ਸਾਲਾਂ ਦੀਆਂ ਕਾਰਵਾਈਆਂ ਸੁਣਦੇ ਨੇ, ਉਹਨਾਂ ਦਾ ਜਿਹੜਾ ਪੋਲੀਟੀਕਲ ਪਾਸਟ ਹੈ, ਕ੍ਰਿਮੀਨਲ ਪਾਸਟ ਹੈ, ਉਹਨਾਂ ਨੂੰ ਛੱਡ ਦਈਏ, ਪਰ ਇਹਨਾਂ ਦੋਵਾਂ ਸਾਲਾਂ ਦੇ ਵਿੱਚ ਕੀ ਇਹ ਸ਼ੀਤਲ ਅੰਗੁਰਾਲ ਦੀ ਜ਼ਿੰਮੇਵਾਰੀ ਨਹੀਂ ਬਣਦੀ ਸੀਗੀ ਕਿ ਜਿੰਨੀਆਂ ਇਲੀਗਲ ਐਕਟੀਵਿਟੀਆਂ, ਦੜੇ ਸੱਟੇ, ਲੋਟਰੀਆਂ, ਜਿੰਨੇ ਜਹਾਨ ਭਰ ਦੇ ਜਿੰਨੇ ਜਹਾਨ ਭਰ ਦੇ ਗੰਦੇ ਮਾੜੇ ਕ੍ਰਿਮੀਨਲ ਕੰਮ ਨੇ, ਉਹਨਾਂ ਦੇ ਵਿੱਚ ਸ਼ੀਤਲ ਅੰਗੁਰਾਲ ਦਾ ਨਾਮ ਬੋਲਦਾ? ਸ਼ੀਤਲ ਅੰਗੁਰਾਲ ਜੀ, ਤੁਹਾਨੂੰ ਆਪਦੇ ਆਪਦੇ ਪੌਣੇ ਦੋ ਲੱਖ ਵੋਟਰਾਂ ਦੇ ਦਰਵਾਜ਼ੇ ਤੇ ਜਾਣ ਤੋਂ ਪਹਿਲਾਂ ਇਸ ਸਵਾਲ ਦਾ ਜਵਾਬ ਹੈ ਜਿਹੜਾ ਉਹ ਜ਼ਰੂਰ ਲੈ ਕੇ ਜਾਇਓ ਉਹਨਾਂ ਤੱਕ। ਮੇਰਾ ਚੌਥਾ ਸਵਾਲ ਸ਼ੀਤਲ ਅੰਗੁਰਾਲ ਨੂੰ ਕਿ ਅੱਜ ਤਕਰੀਬਨ ਸਵਾ ਦੋ ਸਾਲ ਹੋਏ ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ। ਸਮੁੱਚੇ ਪੰਜਾਬ ਦੇ ਵਿੱਚ ਡਿਵੈਲਪਮੈਂਟ ਦੇ ਬੇਤਹਾਸ਼ਾ ਕੰਮ ਨੇ ਜਿਹੜੇ ਉਹ ਹੋ ਰਹੇ ਨੇ ਔਰ ਖਾਸ ਤੌਰ ਤੇ ਕਾਰਪੋਰੇਸ਼ਨ ਦੇ ਵਿੱਚ, ਉਚੇਚੇ ਤੌਰ ਤੇ ਜਲੰਧਰ ਦੀ ਗੱਲ ਕਰ ਲਈਏ ਤੇ ਚਾਹੇ ਪੰਜਾਬ ਸਰਕਾਰ ਵੱਲੋਂ ਲਗਾ ਲਈਏ, ਚਾਹੇ ਕਾਰਪੋਰੇਸ਼ਨ ਵੱਲੋਂ ਲਗਾ ਲਈਏ, ਸੈਂਕੜੇ ਕਰੋੜਾਂ ਦੇ ਫੰਡਸ ਨੇ ਜਿਹੜੇ ਉਹ ਆਏ ਨੇ ਜਲੰਧਰ ਦੇ ਵਿੱਚ। ਮੈਂ ਪੁੱਛਣਾ ਚਾਹੁੰਦਾ ਸ਼ੀਤਲ ਅੰਗੁਰਾਲ ਨੂੰ ਕਿ ਪਿਛਲੇ ਦੋਵਾਂ ਸਾਲਾਂ ਦੇ ਵਿੱਚ ਇੱਕ ਵੀ ਇਹੋ ਜਿਹਾ ਡਿਵੈਲਪਮੈਂਟ ਦਾ ਕੰਮ ਜਿਹੜਾ ਉਹ ਪੰਜਾਬ ਸਰਕਾਰ ਤੋਂ ਜਾਂ ਕਾਰਪੋਰੇਸ਼ਨ ਤੋਂ ਕਰਾ ਸਕੇ ਹੋਣ। ਮੈਂ ਉਹਦੇ ਬਾਰੇ ਜ਼ਰੂਰ ਪੁੱਛਣਾ ਚਾਹੂੰਗਾ ਕਿ ਲੋਕ ਕੰਮ ਲਈ ਚੁਣਦੇ ਨੇ, ਚੰਮ ਲਈ ਨਹੀਂ ਚੁਣਦੇ ਹੈਗੇ ਨੁਮਾਇੰਦਾ। ਇੱਕ ਵੀ ਇਹੋ ਜਿਹਾ ਕੰਮ ਹੈ ਜਿਹੜਾ ਡਿਵੈਲਪਮੈਂਟ ਦਾ, ਉਹ ਲੋਕਾਂ ਦੇ ਵਿੱਚ ਦੱਸਣ ਅੱਜ, ਤਾਂ ਹੀ ਉਹ ਲੋਕਾਂ ਦੀ ਵੋਟ ਦੇ ਹੱਕਦਾਰ ਨੇ ਜਿਹੜੇ ਉਹ ਹੋ ਸਕਣਗੇ। ਇਸ ਤੋਂ ਇਲਾਵਾ ਪੰਜਵਾਂ ਸਵਾਲ ਸਾਥੀਓ, ਮੈਂ ਸ਼ੀਤਲ ਅੰਗੁਰਾਲ ਜੀ ਨੂੰ ਵੀ ਔਰ ਬੀਜੇਪੀ ਨੂੰ ਵੀ ਔਰ ਜਲੰਧਰ ਵੈਸਟ ਦੇ ਪੌਣੇ ਦੋ ਲੱਖ ਲੋਕਾਂ ਨੂੰ ਮੈਂ ਬੇਨਤੀ ਕਰਨੀ ਚਾਹੂੰਗਾ ਕਿ ਅੱਜ ਬੀਜੇਪੀ ਕੋਲੇ ਦੋ ਐਮਐਲਏ ਨੇ ਪੰਜਾਬ ਵਿਧਾਨ ਸਭਾ ਦੇ ਵਿੱਚ। ਉਹ ਐਮਐਲਏ, ਉਹ ਨੁਮਾਇੰਦਾ ਸ਼ੀਤਲ ਅੰਗੁਰਾਲ, ਜਿਹੜਾ ਕਿ ਇੱਕ ਐਬਸੋਲਿਊਟ ਮੈਜੋਰਿਟੀ ਦੀ ਸਰਕਾਰ, ਭਗਵੰਤ ਮਾਨ ਜੀ ਦੀ ਸਰਕਾਰ ਕੋਲੋਂ ਕੋਈ ਡੱਕਾ ਡਿਵੈਲਪਮੈਂਟ ਦਾ ਨਾ ਤੁੜਵਾ ਸਕਿਆ ਜਲੰਧਰ ਵੈਸਟ ਦਾ, ਉਹ ਜੇ ਸਪੋਜ਼, ਵੈਸੇ ਤਾਂ ਜਿੱਤਣ ਦਾ ਚਾਂਸ ਹੀ ਕੋਈ ਨਹੀਂ ਹੈਗਾ, ਇਹ ਰਾਈਟਿੰਗ ਔਨ the ਵਾਲ ਹੈ, ਇਹ ਹਰ ਕਿਸੇ ਨੂੰ ਦਿਖ ਰਿਹਾ ਅੱਜ, ਪਰ ਜੇ ਉਹ ਜਿੱਤ ਵੀ ਜਾਂਦੇ ਨੇ ਸਪੋਜ਼ ਕਰੋ, ਜਿਹੜਾ ਕਿ ਇੰਪੋਸੀਬਲ ਹੈ, ਤੇ ਉਹ ਆਪੋਜੀਸ਼ਨ ਦੇ ਐਮਐਲਏ ਬਣ ਕੇ ਇਹੋ ਜਿਹਾ ਕਿਹੜਾ ਕੰਮ ਹੈ ਪੰਜਾਬ ਸਰਕਾਰ ਤੋਂ ਕਰਾ ਸਕਣਗੇ ਜਿਹੜਾ ਕਿ ਉਹ ਸਰਕਾਰ ਦੇ ਵਿੱਚ ਰਹਿੰਦੇ ਨਾ ਕਰਵਾ ਸਕੇ? ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਅੱਜ ਐਬਸੋਲਿਊਟ ਮੈਜੋਰਿਟੀ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੀ ਸੇਵਾ ਕਰ ਰਹੀ ਹੈ। ਡਿਵੈਲਪਮੈਂਟ ਦੇ ਜਿੰਨੇ ਕੰਮ ਨੇ ਪੂਰੇ ਪੰਜਾਬ ਦੇ ਵਿੱਚ ਹੋ ਰਹੇ ਨੇ। ਹਾਂ, ਜਿੱਥੇ ਇਹੋ ਜਿਹੇ ਮਾੜੇ ਨਲਾਇਕ ਅਨਸਰ ਸੀਗੇ, ਉਹਨਾਂ ਦੇ ਡਿਵੈਲਪਮੈਂਟ ਨੇ ਜਿਹੜੀਆਂ ਉਹ ਨਹੀਂ ਹੋਈਆਂ ਹੈਗੀਆਂ, ਜਿਹਦੇ ਲਈ ਸਿੱਧੇ ਤੌਰ ਤੇ ਜ਼ਿੰਮੇਵਾਰੀਆਂ ਨੇ ਜਿਹੜੀਆਂ ਉਹ ਇਹੋ ਜਿਹੇ ਐਮਐਲਏ ਦੀਆਂ ਨੁਮਾਇੰਦੇ ਦੀਆਂ ਬਣਦੀਆਂ ਨੇ। ਮੈਂ ਇਹਦੇ ਨਾਲ ਨਾਲ ਇਹ ਪੰਜ ਸਵਾਲ ਨੇ ਜਿਹੜੇ ਇਹ ਮੈਂ ਸ਼ੀਤਲ ਅੰਗੁਰਾਲ ਤੋਂ ਔਰ ਬੀਜੇਪੀ ਤੋਂ ਪੁੱਛਣੇ ਚਾਹੁੰਦਾ, ਜਿਹੜੇ ਤੁਹਾਡੇ ਸਨਮੁਖ ਰੱਖੇ ਨੇ। ਦੂਜੇ ਪਾਸੇ ਸਾਥੀਓ, ਮੈਂ ਦੋ ਗੱਲਾਂ ਮੈਂ ਹੋਰ ਕਰਨੀਆਂ ਨੇ ਸ਼ੀਤਲ ਅੰਗੁਰਾਲ ਨੂੰ ਕਿ ਹੁਣ ਆ ਪਿਛਲੇ ਦਿਨਾਂ ਦੇ ਵਿੱਚ ਮੈਂ ਉਹਨਾਂ ਦੀ ਸੁਣ ਰਿਹਾ ਸੀਗਾ ਕਿ ਜੀ ਕੰਮ ਨਹੀਂ ਹੁੰਦੇ ਪੰਜਾਬ ਸਰਕਾਰ ਤੋਂ, ਜਦੋਂ ਮੁੱਖ ਮੰਤਰੀ ਕੋਲੇ ਜਾਂਦੇ ਆ, ਪੰਜਾਬ ਸਰਕਾਰ ਕੋਲ ਜਾਂਦੇ ਆ ਤੇ ਕੰਮ ਨਹੀਂ ਹੁੰਦੇ। ਤੇ ਸ਼ੀਤਲ ਅੰਗੁਰਾਲ ਜੀ, ਤੁਸੀਂ ਉਹ ਸਮਾਂ ਭੁੱਲ ਗਏ ਜਦ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਚਾਲੀ ਮਿੰਟ ਲਗਾਤਾਰ ਤੁਸੀਂ ਪੰਜਾਬ ਸਰਕਾਰ ਦੇ ਔਰ ਭਗਵੰਤ ਮਾਨ ਜੀ ਦੀ ਰਹਿਨੁਮਾਈ ਦੇ, ਉਹਨਾਂ ਦੀ ਲੀਡਰਸ਼ਿਪ ਦੇ ਲਗਾਤਾਰ ਚਾਲੀ ਮਿੰਟ ਕਸੀਦੇ ਪੜ੍ਹੇ ਸੀਗੇ? ਉਹ ਗੱਲ ਝੂਠ ਸੀ ਜਿਹੜੀ ਪਵਿੱਤਰ ਵਿਧਾਨ ਸਭਾ ਦੇ ਸਦਨ ਦੇ ਵਿੱਚ ਬੋਲੀ ਸੀ ਤੁਸੀਂ, ਜਾਂ ਆਹ ਗੱਲ ਜਿਹੜੀ ਤੁਸੀਂ ਹੁਣ ਕਹਿ ਰਹੇ ਝੂਠ ਫੈਲਾ ਰਹੇ ਹੋ ਤੁਸੀਂ? ਇਹ ਦੋਨਾਂ ਦੇ ਵਿੱਚ ਇੱਕ ਗੱਲ ਤਾਂ ਜ਼ਰੂਰ ਝੂਠ ਸੀਗੀ, ਇਹ ਉਹਨਾਂ ਨੂੰ ਕਲੀਅਰ ਕਰਨਾ ਪਊਗਾ। ਹਾਂ, ਕੰਮ ਨਹੀਂ ਹੁੰਦੇ ਸੀਗੇ। ਸ਼ੀਤਲ ਅੰਗੁਰਾਲ ਦੀ ਮੈਂ ਇੱਕ ਗੱਲ ਦੇ ਨਾਲ ਸਹਿਮਤ ਹਾਂ ਕਿ ਕੰਮ ਨਹੀਂ ਹੁੰਦੇ ਹੋਣਗੇ, ਕਿਹੜੇ ਕੰਮ ਨਹੀਂ ਹੁੰਦੇ ਹੋਣਗੇ? ਕਿੰਨਾ ਕੰਮਾਂ ਲਈ ਜਾਂਦੇ ਸੀਗੇ ਮੁੱਖ ਮੰਤਰੀ ਕੋਲੇ ਕਿ ਜੀ ਜਿਹੜੇ ਮੇਰੇ ਸਾਥੀ ਦੜਾ ਸੱਟਾ ਲਾਉਂਦੇ ਨੇ ਉਹਨਾਂ ਤੇ ਪਰਚਾ ਨਾ ਕਰੋ, ਕਿ ਜੀ ਸਾਨੂੰ ਕਿ ਜੀ ਨਕਲੀਆਂ ਸ਼ਰਾਬਾਂ ਵੇਚਣ ਦੀ, ਨਸ਼ੇ ਵੇਚਣ ਦੀ, ਲੋਕਾਂ ਦੀਆਂ ਪ੍ਰਾਪਰਟੀਆਂ ਦੇ ਉੱਪਰ ਕਬਜ਼ੇ ਕਰਨ ਦੀ, ਨਕਲੀ ਨਕਲੀ ਜਾਲੀ ਕੰਮ ਕਰਨ ਦੀ, ਕਰਪਸ਼ਨਾਂ ਕਰਨ ਦੀਆਂ, ਲੁੱਟਾਂ ਖੋਹਾਂ ਦੀਆਂ ਜਿਹੜੀਆਂ ਇਜਾਜ਼ਤਾਂ ਲੈਣ ਜਾਂਦੇ ਹੋਣਗੇ, ਉਹ ਕੰਮ ਸ਼ੀਤਲ ਅੰਗੂਰਾਲ ਦੇ ਜ਼ਰੂਰ ਨਹੀਂ ਹੋਏ ਹੋਣੇ ਹੈਗੇ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ। ਪਰ ਜਿੱਥੇ ਤੱਕ ਡਿਵੈਲਪਮੈਂਟ ਦੇ ਕੰਮ ਨੇ, ਲੋਕਾਂ ਦੇ ਕੰਮ ਨੇ, ਲੋਕਾਂ ਦੀ ਵੈਲਫੇਅਰ ਦੇ ਕੰਮ ਨੇ, ਮੈਂ ਅੱਜ ਦਾਅਵੇ ਨਾਲ ਕਹਿ ਸਕਦਾ ਕਿ ਇਕੱਲੇ ਉਹਨਾਂ ਹਲਕਿਆਂ ਦੇ ਵਿੱਚ ਹੀ ਨਹੀਂ ਵੀ ਜਿੱਥੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਜਿੱਥੇ ਆਮ ਆਦਮੀ ਪਾਰਟੀ ਦੇ ਐਮਐਲਏ ਨਹੀਂ ਵੀ ਹੈਗੇ, ਉਹਨਾਂ ਦੇ ਵਿੱਚ ਵੀ ਅੱਜ ਡਿਵੈਲਪਮੈਂਟ ਦਾ ਕੰਮ ਕੋਈ ਚਾਹੇ ਮੁੱਖ ਮੰਤਰੀ ਕੋਲੇ ਜਾਂ ਸਾਡੇ ਕਿਸੇ ਮੰਤਰੀ ਕੋਲੇ, ਕੰਮ ਨੂੰ, ਡਿਵੈਲਪਮੈਂਟ ਦੇ ਕੰਮਾਂ ਨੂੰ ਕਿਸੇ ਨੂੰ ਨਾ ਨਹੀਂ ਹੈਗੀ। ਪਰ ਹਾਂ, ਆ ਜਿਹੜੀਆਂ ਕਰਪਸ਼ਨਾਂ, ਦੜੇ ਸੱਟੇ, ਨਸ਼ੇ, ਨਕਲੀ ਸ਼ਰਾਬਾਂ, ਲੋਕਾਂ ਦੀਆਂ ਪ੍ਰਾਪਰਟੀਆਂ ਦੇ ਉੱਪਰ ਕਬਜ਼ੇ, ਨਾ ਇਹਨਾਂ ਚੀਜ਼ਾਂ ਦੀ ਸ਼ੀਤਲ ਅੰਗੂਰਾਲ, ਨਾ ਇਹਨਾਂ ਚੀਜ਼ਾਂ ਦੀ ਦੀ ਛੁੱਟ, ਨਾ ਇਹਨਾਂ ਚੀਜ਼ਾਂ ਦਾ ਕੋਈ ਸਕੋਪ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਪਹਿਲਾਂ ਸੀ, ਨਾ ਅੱਜ ਹੈ ਤੇ ਨਾ ਹੀ ਹੋਵੇਗਾ। ਔਰ ਬੀਜੇਪੀ ਤੋਂ ਮੈਂ ਜ਼ਰੂਰ ਪੁੱਛਣਾ ਚਾਹੂੰਗਾ ਇੱਕ ਇੱਕ ਵੱਡੀ ਗੱਲ। ਬੀਜੇਪੀ ਦੇ ਸਾਥੀ ਕਹਿੰਦੇ ਨੇ, ਸਾਥੀਓ ਤੁਹਾਡੇ ਧਿਆਨ ਦੇ ਵਿੱਚ ਹੋਏਗਾ, ਮੀਡੀਆ ਵਾਲਿਆਂ ਨੂੰ ਤਾਂ ਮੇਰੇ ਨਾਲੋਂ ਜ਼ਿਆਦਾ ਪਤਾ ਹੈ, ਜਲੰਧਰ ਲੋਕ ਸਭਾ ਦੀ ਜਦੋਂ ਜ਼ਿਮਨੀ ਚੋਣ ਹੋਈ ਉਦੋਂ ਇੱਥੇ ਬੀਜੇਪੀ ਦੇ ਸਾਰੀ ਲੀਡਰਸ਼ਿਪ ਹੈ ਜਿਹੜੀ, ਕੇਂਦਰੀ ਮੰਤਰੀ ਨੇ ਜਿਹੜੇ ਉਹ ਰਾਜਸਥਾਨ ਤੋਂ ਉਹ ਆਏ ਸੀਗੇ। ਉਹਨਾਂ ਨੇ ਇੱਕ ਸਵਾਲ ਕੀਤਾ ਸੀਗਾ, ਇੱਕ ਚਿੱਠੀ ਵੀ ਲਿਖੀ ਸੀਗੀ, ਸ਼ਾਇਦ ਕੇਂਦਰ ਸਰਕਾਰ ਨੂੰ ਤੁਹਾਡੇ ਧਿਆਨ ਦੇ ਵਿੱਚ ਹੋਵੇ, ਕਿ ਜੀ ਇੱਥੇ ਇੱਕ ਹਜ਼ਾਰ ਕਰੋੜ ਰੁਪਇਆ ਕਾਰਪੋਰੇਸ਼ਨ ਦੇ ਵਿੱਚ ਆਇਆ ਸੀਗਾ ਸਮਾਰਟ ਸਿਟੀ ਦਾ, ਤੇ ਉਹਦਾ ਪਤਾ ਨਹੀਂ ਲੱਗਿਆ ਹੈਗਾ ਕਿੱਥੇ ਗਿਆ। ਉਹ ਸਾਲ ਨਿਕਲ ਗਿਆ, ਹੁਣ ਦੁਬਾਰਾ ਪਾਰਲੀਮੈਂਟ ਦੀਆਂ ਚੋਣਾਂ ਆਈਆਂ ਤੇ ਹੁਣ ਅਨੁਰਾਗ ਠਾਕੁਰ ਜੀ ਇੱਥੇ ਆਏ ਆ। ਹੁਣ ਮੈਂ ਥੋੜੇ ਦੇਰ ਪਹਿਲਾਂ ਸੁਣ ਰਿਹਾ ਸੀਗਾ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਜੀ ਨੂੰ, ਉਹ ਵੀ ਕਹਿ ਰਹੇ ਸੀ ਕਿ ਹਜ਼ਾਰ ਕਰੋੜ ਰੁਪਇਆ ਆਇਆ ਸੀਗਾ, ਉਹ ਕਿੱਧਰ ਗਿਆ? ਇੱਥੇ ਆਉਂਦੇ ਨੇ, ਚਿੱਠੀ ਲਿਖ ਦਿੰਦੇ ਨੇ ਕੇਂਦਰ ਸਰਕਾਰ ਨੂੰ, ਪਰ ਅਸਲ ਮਾਇਨੇ ਦੇ ਵਿੱਚ ਕੁੱਤੀ ਹੈ ਜਿਹੜੀ ਉਹ ਚੋਰਾਂ ਨਾਲ ਰਲੀ ਹੋਈ ਹੈ। ਦੁੱਧ ਦੀ ਰਾਖੀ ਬਿੱਲੇ ਬਿਠਾ ਤੇ ਕਾਂਗਰਸ ਵਾਲਿਆਂ ਨੇ ਵੀ ਤੇ ਬੀਜੇਪੀ ਵਾਲਿਆਂ ਨੇ ਵੀ। ਜੇ ਇੱਕ ਹਜ਼ਾਰ ਕਰੋੜ ਰੁਪਇਆ ਸੈਂਟਰ ਦਾ ਆਇਆ ਸੀਗਾ, ਅਸੀਂ ਵੀ ਮੰਨਦੇ ਆਇਆ ਸੀਗਾ, ਤੇ ਸੁਨੀਲ ਜਾਖੜ ਸਾਹਿਬ, ਅਨੁਰਾਗ ਠਾਕੁਰ ਜੀ, ਤੇ ਜ਼ਿੰਮੇਵਾਰੀ ਕਿਹਦੀ ਹੈ? ਪੈਸਾ ਸੈਂਟਰ ਦਾ ਸੀਗਾ, ਸੈਂਟਰ ਸਰਕਾਰ ਦਾ, ਤੇ ਤੁਸੀਂ ਇਨਕੁਆਇਰੀ ਕਿਉਂ ਨਾ ਕਰਾਈ? ਆਹੀ ਦੋ ਹਜ਼ਾਰ ਤੇਈ ਦੀਆਂ ਚੋਣਾਂ ਦੇ ਵਿੱਚ, ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਦੋਂ ਬਾਈ ਇਲੈਕਸ਼ਨ ਸੀ, ਸੁਸ਼ੀਲ ਕੁਮਾਰ ਰਿੰਕੂ ਉਦੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀਗੇ, ਤੇ ਉਦੋਂ ਬੀਜੇਪੀ ਦੇ ਲੀਡਰ ਆ ਕੇ ਕਹਿੰਦੇ ਸੀਗੇ ਕਿ ਆ ਜਿਹੜੇ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਤੇ ਕਾਂਗਰਸ ਵਾਲੇ, ਉਹ ਪੈਸਾ ਉਹ ਛੱਕ ਗਏ, ਉਹ ਖਾ ਗਏ। ਅੱਜ ਤਾਂ ਭਾਈ ਸਾਹਿਬ ਸੁਸ਼ੀਲ ਕੁਮਾਰ ਰਿੰਕੂ ਤੁਹਾਡੇ ਵਿੱਚ ਨੇ, ਅੱਜ ਤਾਂ ਉਹਨਾਂ ਦਾ ਦੂਸਰਾ ਭਰਾ, ਉਹਨਾਂ ਦੀ ਜਿੰਦ ਜਾਨ ਸ਼ੀਤਲ ਅੰਗੁਰਾਲ ਵੀ ਤੁਹਾਡੇ ਵਿੱਚ ਹੈ। ਪੈਸਾ ਵੀ ਤੁਹਾਡੇ ਸੀਗਾ ਸੈਂਟਰ ਸਰਕਾਰ ਦਾ। ਤੁਸੀਂ ਤੁਸੀਂ ਪੂਰੇ ਦੁਨੀਆ ਦੇ ਵਿੱਚ ਤੁਸੀਂ ਵਾਹ ਵਾਹੀ ਪਿੱਟਦੇ ਹੋ, ਆਪਦੀ ਪਿੱਠ ਥਪਥਪਾਉਂਦੇ ਕਿ ਅਸੀਂ ਕਰਪਸ਼ਨ ਖਤਮ ਕਰ ਦਾਂਗੇ, ਤੇ ਹਜੇ ਤੱਕ ਹਜੇ ਤੱਕ ਉਸ ਸਮਾਰਟ ਸਿਟੀ ਦੇ ਦੀ ਐਮਬੈਜ਼ਲਮੈਂਟ ਦਾ, ਜਿਹਦੇ ਵਿੱਚ ਸ਼ਰੇਆਮ ਸਿੱਧੇ ਤੌਰ ਤੇ ਕਾਂਗਰਸ ਵਾਲੇ ਔਰ ਜਿਹੜੇ ਬੀਜੇਪੀ ਵਾਲੇ ਸ਼ਾਮਲ ਨੇ, ਉਹਨਾਂ ਦੀ ਤੁਸੀਂ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਹੈਗੀ? ਇਹ ਸਵਾਲ ਅੱਜ ਤੁਹਾਨੂੰ ਕਰਨਾ ਬਣਦਾ। ਸੋ ਮੇਰੀ ਤੁਹਾਨੂੰ ਸਾਥੀਓ ਬੇਨਤੀ ਇਹ ਹੈ ਕਿ ਬਹੁਤ ਲੰਬਾ ਸਮਾਂ ਹੋ ਗਿਆ ਬੀਜੇਪੀ ਦੇ, ਕਾਂਗਰਸ ਦੇ, ਅਕਾਲੀ ਦਲ, ਭਾਜਪਾ ਦੇ ਦੇ ਗੱਠਜੋੜਾਂ ਦੇ ਚੱਕਰਾਂ ਦੇ ਵਿੱਚ ਜਲੰਧਰ ਵੈਸਟ ਦੇ ਲੋਕਾਂ ਨੂੰ ਪਿਆ, ਤੇ ਇਹਨਾਂ ਨੇ ਆਪਦੇ ਘਰ ਭਰੇ ਨੇ, ਆਪਦੇ ਇੰਟਰਸਟ ਨੇ ਜਿਹੜੇ ਉਹ ਸਾਧੇ ਨੇ। ਅੱਜ ਉਸ ਜੋ ਪਿਛਲੇ ਸਮੇਂ ਦੇ ਵਿੱਚ ਗਲਤੀ ਹੋਈ ਜਾਂ ਭੁੱਲ ਹੋਈ, ਜਲੰਧਰ ਵੈਸਟ ਦੇ ਲੋਕਾਂ ਲਈ ਇੱਕ ਬਹੁਤ ਅਹਿਮ, ਬਹੁਤ ਵਧੀਆ ਮੌਕਾ ਹੈ ਕਿ ਉਹ ਇੱਕ ਬੇਦਾਗ, ਇੱਕ ਇਮਾਨਦਾਰ, ਲੋਕਾਂ ਦੇ ਨਾਲ ਜੁੜੇ ਹੋਏ ਔਰ ਉਸ ਪਰਿਵਾਰ ਦੇ ਬੇਟੇ ਜਿਨ੍ਹਾਂ ਦੇ ਕੰਮ ਦੀ, ਜਿਨ੍ਹਾਂ ਦੀ ਡਿਵੈਲਪਮੈਂਟ ਦੀ, ਜਿਨ੍ਹਾਂ ਦੀ ਸ਼ਰਾਫਤ ਦੀ, ਇਮਾਨਦਾਰੀ ਦੀ ਭਗਤ ਚੁੰਨੀ ਲਾਲ ਜੀ ਦੀ ਲੈਗੇਸੀ ਹੈ ਇੱਕ, ਉਹਨਾਂ ਦੇ ਬੇਟੇ ਮਹਿੰਦਰ ਭਗਤ ਜੀ ਨੂੰ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਨੂੰ ਵੋਟ ਪਾ ਕੇ ਜਿਤਾਉਣ, ਤਾਂ ਕਿ ਜੋ ਪਿਛਲੇ ਦੋ ਸਵਾ ਦੋ ਸਾਲਾਂ ਦੇ ਵਿੱਚ ਕੀ ਉਸ ਤੋਂ ਪਹਿਲਾਂ ਵੀ ਜਿਹੜੇ ਕੰਮ ਨਹੀਂ ਹੋਏ ਹੈਗੇ ਜਲੰਧਰ ਵੈਸਟ ਦੇ, ਉਹਨਾਂ ਨੂੰ ਭਗਵੰਤ ਮਾਨ ਜੀ ਦੀ ਸਰਕਾਰ ਉਹ ਪੂਰਾ ਕਰ ਸਕੇ। ਇਹ ਸਾਡੀ ਕਮਿਟਮੈਂਟ ਹੈ। ਜਿੰਨੇ ਇਸ਼ੂਜ਼ ਨੇ ਇਹਨਾਂ ਆਉਣ ਵਾਲੇ ਦੋਵਾਂ ਸਾਲਾਂ ਦੇ ਵਿੱਚ ਉਹ ਜਲੰਧਰ ਵੈਸਟ ਦੇ ਪੰਜਾਬ ਸਰਕਾਰ ਉਹ ਪੂਰੇ ਕਰਕੇ ਦੇਵੇਗੀ।
Subscribe to One India channel and never miss an update.